ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਚੱਲੇ ਆਂ, ਉਹ ਐਨਕ ਲਾ ਲਈਏ ਤੇ ਐਂ ਕਰੀ ਫੋਨ ਚੱਕ ਲੈ ਦੂਜਾ। ਅੱਜ ਅਸੀਂ ਚੱਲੇ ਆਂ ਬੁਲਟ ਦੀ ਸਰਵਿਸ ਕਰਵਾਉਣ ਭਾਈ, ਤੇ ਸਰਵਿਸ ਕਰਵਾ ਕੇ ਆਉਂਦੇ ਅੱਜ ਬਰਨਾਲੇ। ਬਾਕੀ ਤੁਹਾਨੂੰ ਦਿਖਾਉਂਦੇ ਆ ਉੱਥੇ ਕੀ ਕੁਛ ਖਾਂਦੇ ਪੀਂਦੇ। ਇਹਦੀ ਮਾਸੀ ਦਾ ਮੁੰਡਾ, ਕੋਈ ਮਾਮੇ ਦਾ ਮੁੰਡਾ ਆ ਰਿਹਾ। ਓਏ ਗੇਟ ਲਾ ਦੀ ਆਹ ਸੱਤੂ, ਜੇ ਨਿਕਲਣਾ ਹੋਇਆ ਬਾਹਰ ਨਹੀਂ ਡੈਡੀ ਕੋਲ ਬਹਿ ਜਾ। ਤੇ ਹਾਂ, ਤੇ ਹੁਣ ਆਪਾਂ ਉਧਰਲੇ ਘਰੇ ਮਿਲਾਈਏ ਮਾੜਾ ਜਿਹਾ ਜਾ ਕੇ 5 ਮਿੰਟ। ਤੇ ਓਕੇ ਗਾਇਸ, ਉਹਨਾਂ ਨੇ ਨਵੀਂ ਫਰਿੱਜ ਲਿਆਂਦੀ, ਤੁਹਾਨੂੰ ਨਵੀਂ ਫਰਿੱਜ ਵੀ ਦਿਖਾਉਂਦੇ। ਅਸੀਂ ਇਹਨਾਂ ਦੇ ਘਰੇ ਆ ਗਏ ਭਾਈ, ਆਹ ਨਵੀਂ ਫਰਿੱਜ ਲਿਆਂਦੀ ਇਹਨਾਂ ਨੇ, ਅਸੀਂ ਪਾਰਟੀ ਲੈਣ ਆਏ ਆ ਗਾਇਸ। ਆਹ ਪਹਿਲਾਂ ਇਹਨਾਂ ਨੇ ਮੈਟ ਮੂਟ ਲਾ ਲਏ ਵਿੱਚ। ਕਿੰਨੇ ਕਿੰਨੇ ਦੀ ਆਈ ਆ? ਫਿਲਟਰ ਵੀ ਲਿਆਂਦਾ, ਕਿੰਨੇ ਦੀ ਆਈ ਆ? ਕਿੱਥੇ ਵਾ? ਆਹ ਦੇ ਫਿਲਟਰ ਨਾਲ ਗਿਫਟ, ਮਤਲਬ ਫਿਲਟਰ ਮਿਲਿਆ ਨਾਲ ਗਿਫਟ। ਲਓ ਜੀ, ਹੁਣ ਆਪਾਂ ਮੋਟਰਸਾਈਕਲ ਦਿੱਤਾ ਖੜਾ ਤੇ ਹੁਣ ਆਪਾਂ ਚੱਲੇ ਹੈਗੇ ਕੁਛ ਖਾਣ ਪੀਣ, ਠੀਕ ਹੈ। ਤੇ ਏਜੰਸੀ ਵਾਲਿਆਂ ਨੇ ਸਾਡੇ ਡਾਕੂਮੈਂਟ ਦਿੱਤੇ ਕੱਢ, ਤੁਹਾਨੂੰ ਦਿਖਾਵਾਂਗੇ ਡਾਕੂਮੈਂਟ ਜਿਹੜੇ ਗੁੰਮ ਗਏ ਸੀ ਉਹ ਵੀ ਲੈ ਆਂਦੇ। ਤੇ ਓਕੇ ਬਾਏ ਗਾਈਸ, ਆਹ ਮੇਰੇ ਨਾਲ ਹੈਗਾ ਸਟੂਲਾ ਗਾਈਸ। ਓਕੇ ਬਾਏ, ਹੁਣ ਅਸੀਂ ਪਹੁੰਚ ਗਏ ਤੇ ਹਾਂ ਐਗ ਰੋਲ ਕੀ ਖਾਣਾ ਓਏ
ਜਦੋਂ ਮੈਨੂੰ ਫੋਨ ਲਾਉਂਦਾ ਸੀ ਆਪਾਂ ਖਾਵਾਂ ਐਗ ਰੋਲ ਕਰਾਇਆ ਰੋਲ।
ਤੂੰ? ਐਗ ਰੋਲ ਆ, ਪੱਖਾ ਚੱਲਦਾ ਬਾਈ ਦਾ ਕੰਮ ਹੈ।
ਜਦੋਂ ਮੈਂ ਤੈਨੂੰ ਕਹੀ ਡੈਣੀ ਜਦੋਂ ਤੈਨੂੰ ਕਹੀ
ਉਦੋਂ ਪਹਿਲਾਂ ਅਸੀਂ ਆ ਗਏ ਸਾਡੇ ਐਗ ਰੋਲ ਤੇ ਆਹ ਪਾਵਾਂਗੇ ਹੁਣ ਆਪਾਂ।
ਠੀਕ ਆ। ਨਹੀਂ
ਆਹ ਸਰਚ ਕਰੀ ਜਾਂਦਾ ਬੰਦਾ ਆਪਣਾ ਚੈਨਲ। ਗਾਈਸ ਅਸੀਂ ਆ ਗਏ ਜੂਸ ਪੀਣ ਗਾਈਸ।
ਆ ਦਿਖਾ ਓਏ ਆਪਣਾ ਜਹਾਜ਼ ਚ ਆਪਣੀ ਵਾਪਸੀ ਤੇ ਤੁਸੀਂ ਆ ਰਹੇ ਸੀ, ਜਦੋਂ ਵਾਪਸੀ ਤੇ ਆ ਰਹੇ ਸੀ।
ਆ ਬਈ ਆਹ ਬੰਦਾ ਇਹ 16 ਪ੍ਰੋ ਮੈਕਸ ਵਾਲਾ, ਇਹ 16 ਪ੍ਰੋ ਮੈਕਸ ਵਾਲਾ ਬੰਦਾ ਬਈ ਜਿਹਨੇ ਲੈ ਕੇ ਆਉਣਾ ਸੀਗਾ। ਉਹ ਇਟਲੀ ਗਿਆ ਸੀ, ਇਟਲੀ।
ਮੈਂ ਇਟਲੀ ਦਾ ਨਹੀਂ
ਉਹ ਆਪਣੇ ਉਹ ਜੂਸ ਤਿਆਰ ਹੋ ਰਿਹਾ,
ਕੈਨੇਡਾ।
ਉਹ ਆਪਣੇ ਨਾਲ ਤਿਆਰ ਹੋਈ ਜਾਂਦਾ। ਆ ਗਏ ਬਾਈ।
ਉੱਚੀ ਬੋਲ ਪਿਆ ਕਰ ਮਾੜਾ ਜਿਹਾ।
ਆ ਮੈਂ ਜੋਗ ਨਹੀਂ ਇਹਦੇ। ਉਹ ਬਈ ਜੂਸ ਆਪਾਂ ਪੀ ਲਿਆ ਤੇ ਉਹਦੇ ਪਿੱਛੇ ਗੱਗੂ ਗੱਲ ਖੜਾ, ਕਿੱਧਰ ਗਿਆ ਗੱਗੂ ਗੱਲ?
30 ਗ੍ਰਾਮ 100 ਗ੍ਰਾਮ ਵੱਧ 50 ਗ੍ਰਾਮ।
ਤੇ
ਤਾਂ ਕਹਿੰਦਾ ਬੱਸ ਜੀ ਚੜ ਚੱਲੂ। ਆ ਗਈ ਭੈਣ, ਕੁੱਤਾ ਆ ਗਿਆ ਟਾਇਰ 'ਚ, ਟਾਇਰ 'ਚ ਕੁੱਤਾ ਆ ਗਿਆ।
ਹੁਣ ਆਪਾਂ ਖਾਣ ਚੱਲੇ ਆ ਗੋਲ ਗੱਪੇ ਗਰਮੀਆਂ ਦਾ ਤੋਹਫਾ ਗਿਆ ਸੀ, ਉਹਦੇ ਫ੍ਰੀ ਚ ਮਿਲੂਗਾ, ਫ੍ਰੀ ਚ ਤੋਹਫਾ।
ਗਾਈ
ਮੰਗ ਬਾਈ ਤੋਂ, ਓਏ ਮੰਗ ਬਾਈ ਤੋਂ,
ਦੇਖੋ ਵਿਚਾਰੀ ਦੇ ਕਿਹੜੀ ਐਕਟਰ ਨਹੀਂ ਆਇਆ ਉਹਦੇ ਵਿਚਾਰੀ ਦੇ ਅੱਖਾਂ 'ਚੋਂ ਕੱਢਤਾ ਦੇ
ਪਰਾ ਪਰਾ। ਆਹ
ਯਾਨੀ ਕੀ ਇਹਦਾ ਨਾਮ ਪ੍ਰੀਟੀ ਜੈਂਟਾ ਕੀ
ਪ੍ਰੀਟੀ ਜੈਂਟਾ ਦੇ ਅੱਖਾਂ ਚੋਂ ਦੀ ਤੀਰ ਕੱਢਤਾ ਬਈ। ਅਸੀਂ ਨਹੀਂ ਟਲੇ ਜੀ, ਅਸੀਂ ਆਪਦਾ ਆਸ਼ੂ ਗੁਲਾਬਪੁਰ ਇੱਥੇ ਵੀ ਰਾਇਲ ਐਨਫੀਲਡ ਵਾਲਿਆਂ ਦੇ ਵੀ ਸਾਡੇ ਸਮੋਸੇ ਲੈ ਗਿਆ ਚੱਕ ਕੇ, ਆ ਸੌਸ ਛੱਡ ਗਿਆ। ਅਸੀਂ ਹੁਣ ਪ੍ਰੀ ਵੈਡਿੰਗ ਦੇਖਣ ਲੱਗ ਗਏ ਗਾਇਸ ਆਪਣੇ ਵਾਲੇ ਚੈਨਲ ਤੋਂ।
ਨਹੀਂ ਮੇਰਾ ਫੋਨ ਲਾਈ ਤੈਨੂੰ ਬਾਹਰ ਗਿਆ।
ਰੁਕ ਜਾ, ਪਹਿਲਾਂ ਦੇਖੀਏ ਅਸੀਂ।
ਆਸੂ
ਰੁਕ ਜਾ ਯਾਰ, ਛੱਡ ਰੁਕ, ਆਪਣੇ ਵਾਲੇ ਵਲੌਗ ਦੇਖਣ ਦੇ। ਕਿਹੜਾ ਜਿਹੜਾ ਤੂੰ ਗਿਆ ਸੀ? ਆਹ ਦੇਖ ਲਓ ਜੀ ਸਾਡੇ ਤਾਂ ਕੰਮ। ਆਹ ਵਲੌਗ ਅਸੀਂ ਬਣਾਇਆ ਜਦੋਂ ਆਹ ਬੰਦੇ ਨੂੰ ਛੱਡਣ ਚੱਲੇ ਸੀ। ਆਹ ਉਦਣ ਦਾ ਵਲੌਗ ਹੈਗਾ, ਆਹ ਦੇ ਮੱਥਾ ਟੇਕਦਾ ਗਾਇਸ। ਆਹ ਬੰਦਾ ਹੁਣ ਸਾਡੇ ਵਿੱਚ ਬੈਠਾ ਗਿਆ। ਸੈਫੀ ਕਿੰਨਾ ਟਾਈਮ ਲੱਗ ਗਿਆ?
2 ਮਹੀਨੇ ਬਈ ਟੂਰਿਸਟ।
ਇੱਕ ਮਹੀਨਾ ਲਾ ਕੇ ਆਇਆ ਬਾਈ, ਝੂਠ ਬੋਲਦਾ। ਇਹਨੂੰ ਛੱਡਣ ਗਏ ਜੀ, ਬਹੁਤ ਚਾਵਾਂ ਲੱਡ ਨਾਲ ਛੱਡਣ ਗਏ ਸੀ ਬਾਈ। ਲੈ ਇਹਨਾਂ ਨੇ ਹੁਣ ਕਰਨ ਲੱਗ ਗਏ ਸਰਵਿਸ ਗਾਇਸ। ਕਿੰਨੇ ਵਜੇ? 3:24 ਤੇ ਸੋ ਜੀ ਬੰਦਾ ਸਾਡਾ ਕਰਵਾਈ ਜਾਂਦਾ ਸਰਵਿਸ। ਅਸੀਂ ਜਮਾਂ ਥੱਕ ਗਏ ਫਿਲਮਾਂ ਦੇਖ ਦੇਖ ਕੇ ਤੇ ਆਹ ਬੰਦਾ ਆ ਗਿਆ ਪਤਾ ਨਹੀਂ ਕਿੱਧਰੋਂ, ਉਹ ਖਾਈ ਜਾਂਦਾ ਬਾਈ। ਸਰਵਿਸ ਹੋਈ ਹੈ ਤੇ ਆਹ ਸਟਾਕ ਇਹਨਾਂ ਕੋਲ ਖੜਾ ਹੈਗਾ ਤੇ ਹੋ ਗਈ ਇੱਕ ਬਾਈ। ਹੁਣ ਆਪਾਂ ਚੱਲੇ ਆਹ ਭਾਈ, ਹੁਣ ਅਸੀਂ ਟੈਂਟ ਵਾਲੇ ਬੰਦੇ ਕੋਲੇ ਆ ਗਏ ਆਹ। ਇਹਨੇ ਟੈਂਟ ਦਾ ਕੰਮ ਚੱਲ ਉਤਰ। ਲਓ ਜੀ, ਹੁਣ ਅਸੀਂ ਪਿੰਡ ਤੇ ਆ ਗੋਲ ਗੱਪੇ ਖਾਣ ਲੱਗੇ ਆ ਬਾਈ ਬਜਰੰਗੀ ਦੇ। ਇੱਕ ਪਲੇਟ ਆ ਕਰਤੀ ਤੇ ਉਹ ਮੁੰਡੇ ਦੀ ਨਾ ਡੈਥ ਹੋ ਗਈ ਬਾਈ, ਆਹ ਭਗਤ ਆਪਟੀਕਲ ਵਾਲੇ ਦੀ। ਸਾਡੇ ਐਨਕਾਂ ਦਿੰਦਾ ਹੁੰਦਾ ਜੀ ਇਹਨੂੰ। ਲਓ ਜੀ, ਘਰੇ ਆਪਾਂ ਪਹੁੰਚ ਗਏ ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ ਤੇ ਦੇਖਦੇ ਰਹੋ ਆਪਣਾ ਵਲੌਗਸ ਆਸ਼ੂ ਬਿਲਾਸਪੁਰ। ਤੇ ਬਾਈਕ ਆਪਣੀ ਆ ਖੜੀ ਹੈਗੀ ਜਿਹੜੀ ਕਰਵਾ ਕੇ ਲਿਆਂਦੀ, ਇੱਕ ਉਹ ਖੜੀ, ਇੱਕ ਗੱਡੀ ਇੱਧਰ ਖੜੀ, ਇੱਕ ਉਹ ਖੜੀ, ਇੱਕ ਡੈਡੀ ਲੈ ਗਿਆ। ਤੇ ਓਕੇ ਬਾਏ, ਲਾਈਟਾਂ ਕਰ ਦਈਏ ਹੁਣ ਤੇ ਸਬਸਕ੍ਰਾਈਬ ਕਰ ਲਓ ਆਪਣਾ YouTube channel ਤੇ ਬਾਏ ਬਾਏ ਗਾਇਸ।